ਹਾਂਜੀ, ਮੇਰੇ ਵੱਲੋਂ ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਹੁਣ ਕਈ ਦਿਨਾਂ ਤੋਂ ਸਾਡੇ ਘਰ ਦੇ ਮੇ- ਮਤਲਬ ਲੜਾਈ ਹੋ ਰਹੀ ਹੈ ਇੱਕ ਤਰ੍ਹਾਂ ਦੀ ਵੀ ਫਰਿੱਜ ਖਰਾਬ ਹੋਇਆ ਹੋਇਆ ਤਾਂ ਤੁਸੀਂ ਫਰਿੱਜ ਲੈ ਲਓ, ਤੁਸੀਂ ਫਰਿੱਜ ਲੈ ਲਓ। ਤੇ ਵੱਡਾ ਬਾਈ ਕਹਿੰਦਾ ਵੀ ਚੱਲ ਤੂੰ ਐਂ ਕਰ, ਮੈਂ ਤੇਰੇ ਨਾਲ ਚੱਲਦਾ, ਮੈਂ ਤੈਨੂੰ ਦਵਾਉਂਦਾ ਅੱਜ ਫਰਿੱਜ। ਤੇ ਪਹਿਲਾਂ ਅਸੀਂ ਫਰਿੱਜ ਬਾਰੇ ਪੁੱਛਾਂਗੇ, ਦੇਖਾਂਗੇ, ਵਿਚਾਰ ਕਰਾਂਗੇ, ਫਿਰ ਫਰੀ ਫਰਿੱਜ ਖਰੀਦਾਂਗੇ। ਪਹਿਲਾਂ ਆਪਾਂ ਫਰਿੱਜ ਦੇਖੀਏ ਜੀ। ਪਹੁੰਚੇ ਹਾਂ ਸ਼੍ਰੀ ਚਮਕੌਰ ਸਾਹਿਬ ਤੇ ਮਨਿੰਦਰ ਵੀ ਨਾਲ ਆਇਆ ਹੋਇਆ, ਇਹ ਫਰਿੱਜ ਦਵਾਊਗਾ ਅੱਜ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ, ਬੋਲੋ।
ਹੁਣ ਅਸੀਂ ਅੱਜ ਲੈਣ ਆਏ ਆ ਫਰਿੱਜ।
ਹਾਂ।
ਕਾਫੀ ਦਿਨਾਂ ਦੀ ਪਾਪਾ ਨੇ ਔਰ ਮੰਮੀ ਦੀ ਲੜਾਈ ਹੋਈ ਹੋਈ ਆ ਵੀ ਫਰਿੱਜ ਖਰਾਬ ਹੋਇਆ ਹੋਇਆ, ਫਰਿੱਜ ਖਰਾਬ ਹੋਇਆ, ਨਵਾਂ ਲੈ ਲਓ।
ਹਾਂ, ਕਾਹਤੇ? ਹਾਂ, ਦੁੱਧ ਖਰਾਬ ਹੋ ਗਿਆ, ਕਦੇ ਕੁਛ ਖਰਾਬ ਹੋ ਗਿਆ, ਵੀ ਤੁਸੀਂ ਫਰਿੱਜ ਨਹੀਂ ਲੈਂਦੇ ਹੈਂ।
ਅੱਜ ਅੱਜ ਹਾਂ
ਫਿਰ ਮਨਿੰਦਰ ਕਹਿੰਦਾ ਪਾਪਾ ਕਿਉਂ ਤੁਸੀਂ ਡੇਲੀ ਲੈਂਦੇ ਆ ਲੜਾਈਆਂ?
ਹਾਂ
ਤਾਇਆ ਕਹਿੰਦਾ, ਫਿਰ ਮਨਿੰਦਰ ਦਾ ਕਹਿੰਦਾ ਚੱਲ ਫਿਰ ਅੱਜ ਤੈਨੂੰ ਦਵਾ ਦਈਏ ਫਰਿੱਜ।
ਫਰਿੱਜ।
ਲੈਣ ਆਏ ਆ ਫਰਿੱਜ, ਦੇਖੀਏ ਫਿਰ ਹੁਣ।
ਫਰਿੱਜ। ਹਾਂ ਪਾਪਾ, ਮੈਂ ਪਸੰਦ ਕਰੂੰਗਾ।
ਚਲੋ ਜੀ ਚੱਲੀਏ। ਹਾਂ ਵੀ ਤੇਰੀ ਚੁਆਇਸ ਹੋਊਗੀ, ਮਨਿੰਦਰ ਦੀ ਚੁਆਇਸ ਹੋਊਗੀ, ਬਾਕੀ ਹੁਣ ਦੇਖਦੇ ਆ ਅੰਦਰ ਜਾ ਕੇ।
ਅੰਕਲ,
ਜ਼ਰੂਰ ਬੋਲ ਦਿਓ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਮਹਾ ਸਿੰਘ ਵੱਲ ਹੋ ਗਈ ਪਾਰਟੀ।
ਲੈ ਪਾਰਟੀ ਤੇ ਇੱਥੇ ਲੈਣੀ ਆ, ਬੜਾ ਤੂੰ ਫਰਿੱਜ ਤੂੰ ਦਵਾਉਣ ਆਇਆ,
ਮਹਾ ਮਹਾ ਸਿੰਘ ਨੇ ਲਿੱਤਾ ਹੈ ਫਰਿੱਜ। ਨਹੀਂ ਨਹੀਂ, ਚਲੋ ਠੀਕ ਆ, ਅਸੀਂ ਦੇ ਦੂੰਗੇ ਯਾਰ ਪਾਰਟੀ, ਭੱਜਦੇ ਹਾਂ।
ਕਾਹਦੇ ਨਹੀਂ?
ਫਿਰ ਆ ਜਾਓ ਯਾਰ।
ਕਿਆ ਬਾਤ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ, ਹੋ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਮਹਾ ਸਿੰਘ ਜੀ, ਸਵਾਗਤ ਹੈ ਤੁਹਾਡਾ। ਹੋਰ ਦੱਸੋ, ਕਿਆ ਸੇਵਾ ਕਰੀਏ?
ਧੰਨਵਾਦ, thank. ਸੇਵਾ ਕਰਾਵਾਂਗੇ ਜੀ, ਪਹਿਲਾਂ ਆਪਾਂ ਕੋਈ ਚੀਜ਼ ਦੇਖ ਲਈਏ,
ਪਹਿਲਾਂ ਆ ਜਾਓ,
ਚਲੋ ਫਿਰ ਠੀਕ ਹੈ ਜੀ, ਕਿਆ ਦਿਖਾਈਏ ਫਿਰ ਅੱਜ?
ਮਿੱਠਾ ਮੂੰਹ ਤੋਂ ਤੇ ਕਰਵਾਵਾਂਗੇ ਅਸੀਂ। ਤੇ ਅੰਕਲ ਜੀ ਸਤਿ ਸ੍ਰੀ ਅਕਾਲ, ਹੋ ਠੀਕ ਹੈ ਜੀ? ਦੇਖਣਾ ਕਿਆ ਜੀ, ਤੁਹਾਨੂੰ ਪਤਾ ਗਰਮੀਆਂ ਸ਼ੁਰੂ ਹੋ ਗਈਆਂ, ਸਾਡੇ ਤਾਂ ਹੁਣ ਲੜਾਈ ਵੀ ਸ਼ੁਰੂ ਹੋਈ ਹੈ ਨਾਲ ਦੀ ਨਾਲ, ਫਰਿੱਜ ਹੋ ਗਿਆ ਸਾਡਾ ਖਰਾਬ
ਅੱਛਾ ਅੱਛਾ, ਓਹੋ, ਫਿਰ ਤਾਂ ਬਣਦੀ ਆ ਬਾਈ
ਬਣਦੀ ਹੈ। ਤੇ ਬਾਈ ਦੀ ਕਰੀ ਆ ਮਾੜੀ ਮੋਟੀ ਮਿਹਨਤ,
ਮਿਹਨਤ
ਹੂੰ
ਤੇ ਬਾਈ ਦੀ ਕਰੀ ਮਿਹਨਤ ਵੀ ਤੂੰ ਮੈਨੂੰ ਫਰਿੱਜ ਦਵਾ, ਵੀ ਬਾਈ ਜਿੱਦਣ ਮੇਰੇ ਕੋਲ ਪੈਸੇ ਹੋਣਗੇ ਮੈਂ ਤੈਨੂੰ ਦਊਂਗਾ।
ਦੇ।
ਚੱਲ ਚੱਲ, ਦਵਾ ਦਿੰਨੇ ਆ ਬਾਈ।
ਤੇ ਕਹਿੰਦਾ ਕੋਈ ਗੱਲੇ ਨਹੀਂ, ਤੇ ਤੁਸੀਂ ਹੁਣ ਸਾਨੂੰ ਦਿਖਾ ਦਿਓ ਫਰਿੱਜ।
ਚਲੋ ਜੀ, ਚਲੋ
ਚਲੋ ਜੀ, ਚਲੋ ਚੱਲ ਬਈ
ਚਲੋ ਜੀ ਚਲੋ।
ਪਾਪਾ ਇੱਧਰ ਨੂੰ ਆ ਜਾਓ।
ਪਹਿਲਾਂ ਤੁਸੀਂ ਦੱਸੋ ਤਾਂ ਸਹੀ, ਤੁਸੀਂ ਪਹੁੰਚੇ ਕਿੱਥੇ ਹੋ?
ਹਾਂ।
ਰੰਗ ਬਾਈ, ਇਹ ਤੁਹਾਨੂੰ ਪੂਰਾ ਅਸੀਂ ਲਓ ਜੀ ਐਡਰੈਸ ਦੇ।
ਹਾਂ,
ਇਹ ਮੈਂ ਵੈਸੇ ਤੁਹਾਨੂੰ ਦੱਸਿਆ ਹੀ, ਇਹ ਸਾਡੇ ਬਹੁਤ ਪੁਰਾਣੇ ਬੰਦੇ ਆ ਜੀ। ਨਰੰਗ ਨਰੰਗ ਇਲੈਕਟ੍ਰੋਨਿਕ ਸਟੋਰ ਆ ਜੀ, ਬਿਲਕੁਲ ਕਤਲਗੜ੍ਹ ਸਾਹਿਬ ਰੋਡ ਆ ਜੀ, ਬਾਜ਼ਾਰ ਨੂੰ ਜਾਂਦਾ। ਜੇ ਕਿਸੇ ਨੇ ਸਮਾਨ ਖਰੀਦਣਾ ਤਾਂ ਪਲੀਜ਼ ਰਿਕੁਐਸਟ ਹੈ ਜੀ, ਇੱਕ ਵਾਰ ਬਾਈ ਨਾਲ ਕੋਲ ਜ਼ਰੂਰ ਆਇਓ। ਤੇ ਇਹ ਨਾ ਸੋਚਿਓ ਵੀ ਅਸੀਂ ਕੋਈ ਪ੍ਰਮੋਸ਼ਨ ਕਰਨ ਵਾਸਤੇ, ਨਾ ਜੀ, ਇਹ ਸਾਡਾ ਪਿਆਰ ਆ, ਤਾਂ ਕਰਕੇ ਅਸੀਂ ਇਹਨਾਂ ਕੋਲ ਤੇ ਕੋਈ ਵੀ ਸਮਾਨ ਆ ਇਲੈਕਟ੍ਰੋਨਿਕ ਬਾਈ ਨਾਲ ਤੇ ਹੀ ਲੈਂਦੇ ਆ। ਸਾਡੀ ਸਿਸਟਰ ਬਾਹਰ ਆ ਜੀ, ਉਹਨਾਂ ਦੀ ਮੈਰਿਜ ਨੂੰ ਤਕਰੀਬਨ ਵੀਹ ਬਾਈ ਸਾਲ ਹੋ ਗਏ ਹਨਾ, ਅਸੀਂ ਇਹਨਾਂ ਕੋਲ ਤੇ ਸਮਾਨ ਚੱਕਿਆ ਤਾ ਹਨਾ। ਤੇ ਮਾਤਾ ਇੱਕੋ ਗੱਲ ਕਹਿੰਦੀ ਹੁੰਦੀ ਹੈ, ਜੇ ਸਮਾਨ ਲੈਣਾ ਤਾਂ ਕਿੱਥੇ ਜਾਣਾ?
ਕਿੱਥੇ ਜਾਣਾ?
ਬਾਈ ਨਾ ਲੈ ਜਾਣਾ।
ਬਾਈ ਨਾਲ ਦੇ ਜਾਣਾ ਹੈ, ਨਰੰਗ ਬਾਈ ਦੇ ਜਾਣਾ ਹੈ। ਇਹੀ ਗੱਲ ਕਹਿ ਕੇ ਮਾਤਾ ਤੋਰਦੀ ਆ। ਤੇ ਹੁਣ ਸਿਆਣੇ ਦਾ ਵੀ ਮੰਨਣਾ ਪੈਂਦਾ, ਕਿਉਂਕਿ ਜਿੱਕਣ ਸਿਆਣੇ ਨੇ ਕਹਿ ਦਿੱਤਾ ਉੱਕਣੇ ਸਾਨੂੰ ਚੱਲਣਾ ਪੈਂਦਾ, ਕਿ ਨਹੀਂ ਜੀ? ਆ ਜਾਓ ਬਾਈ ਜੀ, ਹੁਣ ਪਾਰਟੀ ਦੇ ਪਿੱਛੇ ਨੂੰ ਨਾ ਮੁੜੋ। ਹਾਂ ਚਲੋ ਜੀ। ਹਾਂ
ਪਲੀਜ਼ ਮੇਰੇ ਲਈ ਤੇ ਆ ਲੈ ਲਓ।
ਜੀ ਜੀ
ਬਾਈ ਦੱਸੋ ਕਿਆ ਹਿਸਾਬ ਕਿਤਾਬ ਇਹਨਾਂ ਦਾ?
ਇਹ ਹੈਗਾ ਜੀ ਇੱਕ ਸੌ ਬਾਨਵੇਂ ਲੀਟਰ ਦਾ ਫਰਿੱਜ ਜੀ, ਵਰਲਪੂਲ ਕੰਪਨੀ ਦਾ ਜੀ। ਤੇ ਆਹ ਹੈਗਾ ਜੀ ਦੋ ਸੌ ਸੱਤ ਲੀਟਰ ਦਾ ਵਰਲਪੂਲ ਕੰਪਨੀ ਦਾ ਜੀ।
ਆਹ ਜੀ।
ਇਹ ਹੈਗਾ ਜੀ ਦੋ ਸੌ ਛੱਤੀ ਲੀਟਰ, ਜਿਹਨੂੰ ਆਪਾਂ ਕਹਿੰਦੇ ਦੋ ਸੌ ਸੱਠ ਵਿਦ ਚੌਂਕੀ ਵਾਲਾ ਫਰਿੱਜ।
ਆਹ ਜੀ।
ਉਹ ਹੈਗਾ ਜੀ ਟਾਟਾ ਦਾ ਵੋਲਟਾਸ ਦੋ ਸੌ ਪੰਤਾਲੀ, ਉਹ ਵਰਲਪੂਲ ਦਾ ਹੈਗਾ ਜੀ ਡਬਲ ਡੋਰ।
ਹੂੰ ਇੱਧਰ
ਤੇ ਲੋ ਜੀ ਦੇਖੋ ਫਰਿੱਜ ਬਹੁਤ ਸੋਹਣਾ ਅੰਦਰੋਂ, ਦਸ ਸਾਲ ਦੀ ਗਾਰੰਟੀ ਹੈ ਕੰਪਰੈਸ਼ਰ ਦੀ, ਕੋਈ ਲਾਂਭਾ ਨਹੀਂ, ਕੰਪਨੀ ਵੱਲੋਂ ਸੁਣਵਾਈ ਹੋਊਗੀ, ਕਿਸੇ ਕਿਸਮ ਦੀ ਕੋਈ ਲਾ- ਸ਼ਿਕਾਇਤ ਆਊਗੀ।
ਫਰਿੱਜ ਦੇਖੋ ਯਾਰ ਤੁਸੀਂ। ਹਾਂ
ਬਾਕੀ ਆ ਹੈਗਾ ਛੋਟਾ ਜੀ, ਛੋਟੇ ਬੱਚਿਆਂ ਵਾਸਤੇ।
ਪਾਪਾ ਮੈਂ ਮੈਂ ਤਾਂ ਤਾਂ ਬੜਾ ਲੱਗਦਾ।
ਅੱਛਾ, ਬੱਚਾ ਬੜਾ ਹੋ ਗਿਆ ਹੁਣ ਆਪਣਾ।
ਇਹ ਜਿਹੜੇ
ਹੂੰ
ਆ ਹੈਗਾ।
ਜਿਹੜੇ ਫਰਿੱਜ ਆ ਵੋਲਟਸ ਦੇ ਆਏ ਆ, ਤੁਸੀਂ ਦੱਸਦੇ ਆ ਮੈਨੂੰ ਇਹ ਕਿਹੜੇ ਕ- ਮਤਲਬ ਇਹ ਕਿਵੇਂ ਆ ਫਰਿੱਜ ਇਹ?
ਹਾਂਜੀ ਹਾਂਜੀ,
ਇਹ ਇਹ ਆਹ ਫਰਿੱਜ ਜਿਹੜੀ ਪਈ, ਇਹ ਡਬਲ ਡੋਰ ਆ।
ਇਹ ਵੋਲਟਾਸ ਦਾ ਜੀ, ਇਹ ਵਰਲਪੂਲ ਦਾ, ਇਹ ਡਬਲ ਡੋਰ ਹੈ ਜੀ। ਹਾਂਜੀ,
ਇਹ ਡਬਲ ਡੋਰ ਫਰਿੱਜ ਕਿੱਦਾਂ ਦੇ ਆ?
ਡਬਲ ਡੋਰ ਵਧੀਆ ਜੀ, ਬਸ ਇਹ ਹੈ ਵੀ ਬਰਫ਼ ਨਹੀਂ ਜੰਮਦੀ ਫਾਲਤੂ ਉੱਪਰ ਜੀ, ਜਿਹੜਾ ਭਾਂਡਾ ਰੱਖੂਗੇ ਉਹ- ਉਹਦੇ 'ਚ ਜੰਮੂਗੀ ਜੀ।
ਠੀਕ ਆ।
ਇਹ ਹੈ ਵੀ ਗਲਾਸ ਵਾਲਾ ਮਾਡਲ ਹੈ ਜੀ, ਜਿਹਨੂੰ ਗਲਾਸ ਲੱਗਿਆ ਉੱਪਰ ਜੀ, ਸਕ੍ਰੈਚ ਨਹੀਂ ਪੈਂਦੇ।
ਅੱਛਾ, ਓਕੇ, ਸੀਸਾ ਲੱਗਿਆ ਨਾ ਇੱਕ ਗਲਾਸ, ਜਿਵੇਂ ਅੱਜ ਕੱਲ ਜਿਵੇਂ ਫੋਨਾਂ ਪਰ ਹੁੰਦਾ ਹੈ, ਉਹ ਸਿਸਟਮ ਆ।
ਹਾਂਜੀ ਹਾਂਜੀ, ਸ਼ੀਸ਼ਾ ਲੱਗਿਆ ਜੀ ਇਹਨੂੰ ਬਲੈਕ, ਬਾਕੀ ਇਹ ਕ੍ਰੋਮ ਲੱਗੀ ਆ। ਹਾਂਜੀ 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 ਹਾਂ, ਬਸ ਟਫਨ ਗਲਾਸ ਲੱਗਿਆ ਜੀ ਇਹਨੂੰ, ਉਹ ਸਿਸਟਮ ਹੈ ਜੀ।
ਹੂੰ
ਆਹ ਹੋ ਗਿਆ ਜੀ ਐਲ ਜੀ ਦਾ ਹੋਰ ਵੱਡਾ,
ਇਹ ਵੀ ਹੋਰ ਵੱਡਾ ਹੋ ਗਿਆ,
ਇਹ ਵੀ ਹੈਗਾ ਜੀ ਡਬਲ ਡੋਰ।
ਇਹ ਵੀ ਡਬਲ। ਇਹਨਾਂ ਦੀ ਕਿਆ ਕੀਮਤਾਂ ਕੂਮਤਾਂ ਜੀ?
ਆਹ ਲੋਕ ਵਾਲਾ ਦੇਖ ਲਓ।
ਇਹ ਪੈਣਾ ਜੀ ਸਾਢੇ ਉਨੱਤੀ ਹਜ਼ਾਰ ਦਾ ਜੀ ਜਿਹੜਾ ਇਹ ਫਰਿੱਜ ਹੈ।
ਅੱਛਾ, ਇਹ ਇਹ
ਇਹ ਪੈਣਾ ਆਪਾਂ ਨੂੰ ਸਤਾਈ ਹਜ਼ਾਰ ਪੰਜ ਸੌ ਦਾ ਜੀ
ਸਤਾਈ, ਇਹ ਸਾਨੂੰ ਕਿੰਨੇ ਦਾ ਪੈਣਾ?
ਜਿਹੜਾ ਇਹ ਫਰਿੱਜ ਹੈ ਜੀ।
ਸਾਨੂੰ ਕਿੰਨੇ ਦਾ ਪੈਣਾ?
ਕੰਪਨੀ ਐਮ ਆਰ ਪੀ ਤਾਂ ਬਹੁਤ ਹੈ ਜੀ, ਤੁਸੀਂ ਜਿੰਨੇ ਮਰਜ਼ੀ ਦੇ ਦਿਓ ਮਹਾਰਾਜ।
ਅੱਛਾ, ਵੀ ਕਹਿਣ ਦਾ ਮਤਲਬ ਘਟਾ ਕੇ ਹੀ ਦੱਸਿਆ।
ਹਾਂਜੀ ਹਾਂਜੀ, ਘਟਾ ਕੇ ਲੈਸ ਕਰਕੇ ਦੱਸੇ ਜੀ। ਦੇਖੋ ਭਰਜਾਈ ਨੂੰ ਕਿਹੜਾ ਚਾਹੀਦਾ, ਕਿੱਦਾਂ ਦਾ ਚਾਹੀਦਾ,
ਠੀਕ ਹੈ।
ਹਾਂ
ਘਰੇ ਡਾਂਗਾਂ ਤੋਂ ਬਚਿਆ ਜਾਵੇ,
ਭਰਜਾਈ ਭਰਜਾਈ ਯਾਰ ਮਾਤਾ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਉਹ ਕਹਿੰਦੇ ਜਿਹੋ ਜੀ ਮਾ
ਰੋਟੀ ਦਾ ਹਿੱਲਾ ਕੀਤਾ ਜਾਵੇ, ਠੰਡੇ ਪਾਣੀ ਦਾ ਹਿੱਲਾ ਕੀਤਾ ਜਾਵੇ,
ਉਹ ਤਾਂ ਕਹਿੰਦੇ ਜਿਹੋ ਜਿਹੀ ਮਰਜ਼ੀ ਚੀਜ਼ ਲਿਆਓ, ਆਪਾਂ ਤਾਂ ਲੈ ਲੈਣੇ, ਪਰ ਚੰਗੀ ਹੋਵੇ।
ਹਾਂ ਪਤਾ ਲੈ
ਕਹਿੰਦਾ ਨਹੀਂ ਚੰਗੀ ਹੋਵੇ, ਕਿਉਂਕਿ ਤੁਹਾਡੇ ਕੋਲ ਤਾਂ ਹੀ ਆਈਦਾ ਜੇ ਤੁਹਾਡਾ ਸਮਾਨ ਚੰਗਾ ਹੈ।
ਸਹੀ ਨਿਕਲਦਾ ਬਸ,
ਕਹਿੰਦਾ ਨਹੀਂ ਬਾਈ, ਇਹ
ਹਾਂ
ਜੇ ਸਹੀ ਹੋਵਾਂਗੇ ਤਾਂ ਹੀ ਆਵਾਂਗੇ ਜੀ।
ਤਾਂ ਹੀ ਆਵਾਂਗੇ। ਤੇ ਇਹ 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 ਕਿਹੜਾ ਵੋਲਟਸ ਦਾ ਹੈ?
ਇਹ ਵੋਲਟਾ ਦਾ ਛੋਟਾ ਜੀ, ਇਹ ਹੈਗਾ ਇੱਕ ਸੌ ਪਝੱਤਰ ਲੀਟਰ ਦਾ ਜੀ।
ਇਹ ਕਿੰਨੇ ਲੀਟਰ ਦਾ ਜੀ? ਇੱਕ ਸੌ ਪਝੱਤਰ ਲੀਟਰ। ਇਹਦੀ ਕਿਆ ਕੀਮਤ ਕੂਮਤ ਆ?
ਆਹਾ
ਇਹਦੀ ਕੀਮਤ ਤਾਂ ਕੰਪਨੀ ਬਥੇਰਾ ਲਿਖਦੀ ਹੈ ਜੀ, ਉਦਾਂ ਇਹਦੀ ਕੀਮਤ ਸਾਢੇ ਤੇਰਾਂ ਹਜ਼ਾਰ ਹੈ ਜੀ।
ਹੂੰ ਅੱਛਾ, ਇਹ ਸਾਢੇ ਤੇਰਾਂ ਹਜ਼ਾਰ ਦਾ।
ਦੇਖ
ਤੇ ਇਹ
ਇਹ ਵੀ ਸੇਮ ਹੀ ਪੈ ਜਾਣਾ ਜੀ, ਇਹ ਪਲੇਨ ਹੋ ਜਾਂਦਾ ਜੀ, ਇਹ ਫਲਾਵਰ ਚ ਆ ਜਾਂਦਾ ਜੀ।
ਇਹ ਵੀ ਸਾਢੇ ਤੇਰਾਂ ਹਜ਼ਾਰ। ਤੇ ਇਹਦੀ ਗਾਰੰਟੀ ਗਰੰਟੀ ਕਿਵੇਂ ਆ?
ਗਾਰੰਟੀ ਸੇਮ ਹੈ ਦਸ ਸਾਲ ਦੀ ਜੀ।
ਸਾਲ ਦਸ ਸਾਲ।
ਹਾਂਜੀ, ਦਸ ਸਾਲ।
ਠੀਕ ਹੈ। ਤੇ ਇਹ ਚੀਜ਼ਾਂ,
ਇਹ ਹੈਗਾ ਵਰਲਪੂਲ ਦਾ ਜੀ।
ਪਾਪਾ ਮੈਂ ਇਹਨੂੰ
ਅੱਛਾ, ਇਹ
ਹਾਂਜੀ
ਪਸੰਦ ਕਰ ਲਿਆ, ਪਿੱਛੇ ਤਾਂ ਦੇਖ ਲਿਆ।
ਵਰਪੂਲ ਦਾ, ਇਹ ਵੀ ਬਹੁਤ ਪੁਰਾਣੀ ਹੈ ਨਾ ਉਹ
ਹਾਂਜੀ ਜੀ,
ਆ ਪਿੱਛੇ ਤਾਂ
ਕੰਪਨੀ,
ਵਰਲਪੂਲ ਸਭ ਤੋਂ ਪੁਰਾਣੀ ਕੰਪਨੀ ਹੈ ਜੀ,
ਦੇਖ ਲਿਆ ਮੈਂ। ਪਾਪਾ ਜੀ ਆ ਮੈਂ
ਬਹੁਤ ਪੁਰਾਣੀ ਕੰਪਨੀ ਆ। ਹਾਂ,
ਸਭ ਤੋਂ ਪੁਰਾਣੀ ਕਹਿ ਲਓ ਫਰਿੱਜਾਂ ਦੇ ਮਾਮਲੇ 'ਚ।
ਪਿੱਛੇ ਤਾਂ ਦੇਖ ਲਿਆ, ਮੈਂ ਆ ਲੈਣਾ।
ਅੱਛਾ, ਚੱਲ ਪਹਿਲਾਂ ਹੋਰ ਵੀ ਦੇਖ ਲੈ, ਕਿਤੇ ਊਈਂ ਇੱਥੇ ਹੀ ਪਹਿਲੀ ਕਹਿ ਤਾਂ ਆਹ ਲੈ ਲੈਣਾ।
ਮੈਂ ਦੇਖ ਲੈਂਦਾ।
ਤੇ ਆਹ ਵੀ ਵਰਲਪੂਲ ਚ ਆ ਨਾ,
ਇਹ ਵੀ ਵਰਲਪੂਲ ਹੈ, ਇਹਦੇ ਦੋ ਰੰਗ ਆਉਂਦੇ ਆਪਣੇ ਕੋਲ, ਇੱਕ ਆਹ ਆਉਂਦਾ ਜੀ, ਇੱਕ ਆਹ ਆਉਂਦਾ ਜੀ ਵਾਈਨ ਰੰਗ।
ਚੈਰੀ ਆ ਨਾ, ਮੈਂਡ ਜਾ।
ਦੇਖੋ ਤੁਸੀਂ ਰੰਗ।
ਤੇ ਹੋਰ ਵੀ ਪਏ ਆ ਦੇਖਦਾ। ਤੇ ਇੱਧਰ ਐਲ ਜੀ ਪਿਆ ਹਨਾ, ਇਹ ਸਾਰੇ ਐਲ ਜੀ ਆ ਸਿਰੇ ਤੱਕ।
ਇੱਧਰ ਐਲ ਜੀ ਦੇ ਪਏ ਆ ਜੀ, ਇਹ ਸਾਰੇ ਐਲ ਜੀ ਦੇ ਸਿਰੇ ਤੱਕ।
ਲਓ ਜੀ, ਇਹ ਐਲ ਜੀ ਤੱਕੇ ਪਿਆ ਸਾਰਾ। ਤੇ ਇਹਨਾਂ ਦੀਆਂ ਵੀ ਕੀਮਤਾਂ ਅਲੱਗ-ਅਲੱਗ ਆ ਨਾ ਜੀ?
ਜਲ
ਹਾਂਜੀ ਹਾਂਜੀ, ਇਹਦੀਆਂ ਕੀਮਤਾਂ ਅਲੱਗ-ਅਲੱਗ ਹੈ ਜੀ,
ਆ ਲੈ ਲਓ ਜੀ।
ਹੂੰ, ਓਕੇ, ਕੰਪੈਸਿਟੀ ਦੇ ਹਿਸਾਬ ਨਾਲ।
ਕਪੈਸਿਟੀ ਵਾਈਜ਼ ਕੀਮਤਾਂ ਜੀ ਇਹਨਾਂ ਦੀਆਂ।
ਇੱਕ ਉਰੇ ਆ ਪਾਪਾ।
ਤੇ ਅੱਛਾ,
ਹਾਂਜੀ
ਤੇ ਬਾਈ ਹੁਣ ਤੂੰ ਦੱਸੋ ਫਿਰ, ਤੂੰ ਔਰ ਮਨਿੰਦਰ ਸਲਾਹ ਕਰ ਲੋ। ਮੈਨੂੰ ਤਾਂ ਕਿ ਲੱਗਦਾ ਮੇਰੇ ਕੋਲ ਪੈਸੇ ਹੁੰਦੇ ਮੈਂ ਸਾਰੀ ਲੈ ਜਾਂਦਾ ਚੱਕ ਕੇ, ਕਿਆ ਕਰੀਏ, ਗਰੀਬੀ ਨੇ ਖਾ ਲਏ।
ਉਰੇ ਆਓ, ਮੈਂ ਮੈਂ ਉਹਦੇ ਪਸੰਦ ਆ।
ਆ ਤਾਏ ਨੂੰ ਦੱਸ ਤੂੰ ਜਿਹਨੇ ਦਵਾਉਣਾ ਹੈ।
ਹਾਂ, ਬਸ ਬਸ ਬਸ,
ਮੈਂ ਕਲਰ ਪਤਾ ਕਿਹੜਾ ਪਸੰਦ ਕਰਨਾ? ਉਰੇ ਆ।
ਹਾਂ, ਕਿਹੜਾ ਕਰਨਾ ਦੱਸ, ਕਿਹੜਾ ਕਰਨਾ?
ਕਲਰ ਪਸੰਦ ਤੁਹਾਨੂੰ ਆਏ
ਉਹਨੂੰ ਆਹ ਪਸੰਦ ਆ ਜੀ ਮੁੰਡੇ ਨੂੰ।
ਮੁੰਡੇ ਨੂੰ ਆ ਪਸੰਦ ਆਇਆ ਬਾਈ।
ਮੁੰਡੇ ਨੂੰ ਤਾਂ ਆਇਆ ਵੀ ਜੇਬ ਦੇ ਵਿੱਚ ਵੀ ਪੈਸੇ ਹੈਗੇ ਆ ਤੇਰੇ,
ਕਿ ਕੋਈ ਨਾ, ਡੈਡੀ ਹੈਗਾ ਮੇਰਾ ਮੀਰ।
ਤਾਰ ਕੋਲ ਤੋਂ ਲੈ ਲੂੰਗਾ।
ਲੈ ਲਾ ਫਿਰ ਤਾਏ ਤੇ ਪੈਸੇ ਕੱਲ ਲਿਆ ਤਾਏ, ਫਿਰ ਚੱਕ ਲਈਏ ਫਰਿੱਜ।
ਤਾਇਆ ਤਾਇਆ ਕਰੂ, ਤਾਇਆ ਕਰੂ ਸਪਾਂਸਰ, ਆਪਾਂ ਉੱਪਰ ਲਿਖਾ ਦੇਣਾ ਸਪਾਂਸਰ ਬਾਏ
ਚੱਲ ਚੱਕ ਲੈ ਇਹ।
ਤਾਇਆ ਸਪਾਂਸਰਸ਼ਿਪ ਤਾਇਆ।
ਤਾਇਆ ਜੀ।
ਹਾਂ।
ਮਾੜੀ ਟਾਕੀ ਖੋਲ ਲਾ, ਟਾਕੀ ਖੋਲ ਲਾ।
ਛੱਡ ਮੈਂ
ਇਹ ਤਾਂ ਬਾਈ ਠੀਕ ਆ ਇਹ ਤੇਰੇ ਹਿਸਾਬ ਨਾਲ ਇਹ ਲੈ ਲਈਏ।
ਹੂੰ,
ਤੇ ਬਾਈ ਇਹਦੀ ਕਿਆ ਕੀਮਤ ਆ ਸਾਨੂੰ ਦੱਸ।
ਠੀਕ ਆ। ਕੀਮਤ ਇਹਦੀ ਹੁਣ
ਬਾਈ ਕੀਮਤੀ ਦੀ ਹੈਗੀ ਹੈ ਜੀ ਆਪਣੇ ਵਾਸਤੇ ਬਾਰਾਂ ਹਜ਼ਾਰ ਪੂਰੀ,
ਭਰਪੂਰ ਪੂਰੀ, ਕਿਆ ਬਾਤ ਆ। ਹਾਂ, ਬਾਰਾਂ ਹਜ਼ਾਰ ਚ ਦੇ ਦੇਣਾ, ਲੈ ਜਮਾ, ਪੈਸਾ ਨਹੀਂ ਕੋਈ ਵੀ ਹੈਗਾ।
ਬਾਰਾਂ ਹਜ਼ਾਰ ਦੇ ਦੇਣਾ ਲੈ ਜਾਓ ਮਹਾਰਾਜ, ਲੈ ਜਾਓ। ਮੈਂ ਕਿਹਾ ਕੋਈ ਨਹੀਂ, ਪੈਸੇ ਦੀ ਲੋੜ ਹੀ ਨਹੀਂ ਹੈਗੀ ਜੀ।
ਹਾਂ ਹਾਂ ਬਾਈ, ਪੈਸਾ ਪੂਸਾ ਨਹੀਂ ਆਪਣੇ ਪਾਸ।
ਪੈਸਾ ਮੰਗਦਾ ਕੌਣ ਹੈ ਦੱਸੋ ਭਲਾ?
ਨਾ ਨਾ ਕੋਈ ਗੱਲੇ ਨਹੀਂ, ਪੈਸੇ ਦੇ ਕੇ ਲੈਣਾ
ਹਾਂ
ਪੈਸੇ ਵੀ ਪੈਸੇ ਨਾਲ ਕੰਮ ਥੋੜੀ ਹੁੰਦਾ ਜੀ।
ਜਿਹੜੇ ਬੰਦੇ ਖੜੇ।
ਹਾਂ, ਜ਼ਬਾਨ ਨਾਲ ਕੰਮ ਹੁੰਦਾ, ਜ਼ਬਾਨ ਚਾਹੀਦੀ ਆ ਬੰਦੇ ਦੀ।
ਬਸ ਬਸ, ਜ਼ੁਬਾਨ ਨਾਲ ਪਿਆਰ ਨਾਲ, ਜ਼ੁਬਾਨ ਨਾਲ ਪਿਆਰ ਨਾਲ ਕੰਮ ਹੁੰਦਾ।
ਜ਼ਬਾਨ ਦੀ ਕੀਮਤ ਆ, ਬੰਦੇ ਦੀ ਕੋਈ ਕੀਮਤ ਨਹੀਂ।
ਪੈਸੇ ਦਾ ਕਿਆ ਯਾਰ, ਪੈਸਾ ਤਾਂ ਪੈਸਾ ਕਮਾਈ ਜਾਣਾ, ਕਿ ਨਹੀਂ?
ਪੈਸੇ ਦਾ ਕੀ ਹੈ? ਹਾਂ,
ਜਿਹੜੀ ਜ਼ਬਾਨ ਆ ਨਾ ਉਹ ਨਹੀਂ ਕਮਾ ਹੋਣੀ।
ਪੈਸਾ ਹੈਗਾ ਅੱਜ ਕੱਲ ਹੈ ਨਹੀਂ, ਪੈਸੇ ਦਾ ਕੀ ਹੈ ਜੀ।
ਸਹੀ ਹੈ, ਪੈਸੇ ਦਾ ਕਿਆ, ਜ਼ਬਾਨ ਚਾਹੀਦੀ ਔਰ ਪਿਆਰ ਚਾਹੀਦਾ ਕਿ ਨਹੀਂ ਜੀ?
ਬਸ ਬਸ, ਬਿਲਕੁਲ ਜੀ ਬਿਲਕੁਲ।
ਤੇ ਸਭ ਸਮਾਨ ਵੈਸੇ ਆਲਰੇਡੀ ਇੱਥੇ ਮਿਲਦੇ ਆ ਤੇ ਜੋ ਮਰਜ਼ੀ ਖਰੀਦ ਸਕਦੇ ਆ ਇਲੈਕਟ੍ਰੋਨਿਕ ਦਾ ਸਮਾਨ, ਕੂਲਰ ਕਿਆ, ਏਸੀ ਕਿਆ, ਬਸ। ਚਲੋ ਬਾਕੀ ਹੁਣ ਆਪਾਂ ਬਾਈ ਨਾਲ ਕਰ ਲਈਏ ਹਿਸਾਬ ਕਿਤਾਬ ਤੇ ਬਾਈ
ਬਾਕੀ ਫਿਰ ਹੁਣ ਕਰਦੇ ਆ ਘਰ ਜਾ ਕੇ ਅਨਬਾਕਸਿੰਗ।
ਹੂੰ ਮਿਲਦੇ ਆ ਆਪਾਂ ਹੁਣ ਤੁਹਾਨੂੰ ਬਾਅਦ ਚ। ਬਾਈ ਇਹਨਾਂ ਨੇ ਕਰ ਲਿਆ ਆਪਣਾ ਯੂਜ਼, ਦੇਖ ਲਿਆ। ਹਾਂ ਬਾਈ,
ਬਾਈ ਠੀਕ ਆ, ਫਰਿੱਜ ਲੈ ਲਿਆ ਤੇ ਬਾਈ ਨੂੰ ਪੇਮੈਂਟ ਦੇ ਦੇਣੀ।
ਤਾਈ ਪੈਸੇ
ਲਓ ਬਾਈ ਜੀ ਫੜੋ ਪੇਮੈਂਟ,
ਲੈ ਬਾਈ,
ਲਿਆਓ ਜੀ ਲਿਆਓ,
ਤੇ ਬਾਕੀ ਪੈਸੇ ਅਸੀਂ ਤੁਹਾਨੂੰ ਦਵਾਂਗੇ ਥੋੜੇ ਕੁ ਦਿਨਾਂ ਤੱਕ।
ਠੀਕ ਆ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੇ ਰਿਕਵੈਸਟ ਹੈ ਤੇ ਗਿਣ ਲਓ ਆਪਣੇ ਪੈਸੇ ਜੋ।
ਬਾਕੀ ਹੋ ਗਈਆਂ ਵਧਾਈਆਂ, ਬਹੁਤ ਬਹੁਤ ਵਧਾਈਆਂ ਤੁਹਾਨੂੰ ਨਵੇਂ ਫਰਿੱਜ ਦੀਆਂ ਜੀ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ, ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਜੀ। ਤੇ ਮਿੱਠਾ ਮੂੰਹ ਤਾਂ ਕਰਾ ਦਿਓ, ਹੁਣ ਅਸੀਂ ਸਮਾਨ ਲੈ ਕੇ ਚੱਲੇ ਆ ਤੁਹਾਡਾ।
ਜਾ ਕੇ ਕਰੋ ਠੰਡਾ। ਆਹ ਵੀ ਗੱਲ ਠੀਕ ਹੈ ਜੀ, ਫੜ ਲਿਓ ਫਿਰ।
ਹੈਂ, ਅਸੀਂ ਫੜ ਲਿਆਈਏ ਯਾਰ, ਐ ਨਾ ਨਾ ਕਰ ਯਾਰ, ਤੈਨੂੰ ਰਕਮ ਦੇ ਕੇ ਚੱਲੇ ਆ, ਤੂੰ ਕਰਾ ਮਿੱਠਾ ਮੂੰਹ ਯਾਰ।
ਦੱਸੋ ਕੀ ਲਈਏ? ਉਹ ਕੋ ਕੋੜਾ ਕਰੀਏ ਕਿ ਮਿੱਠਾ ਕਰੀਏ, ਇਹ ਵੀ ਦੇਖ ਲਓ।
ਨਹੀਂ ਮਿੱਠਾ ਹੀ ਕਰਾਂਗੇ ਅਸੀਂ, ਮਿੱਠਾ ਹੀ ਕਰਦੇ ਆ ਅਸੀਂ ਬਾਈ ਮਿੱਠਾ।
ਮਿੱਠਾ ਕਰ ਲੈਂਦੇ ਆ, ਕੋਈ ਨਹੀਂ,
ਹਾਂ ਬਾਈ, ਮਿੱਠਾ ਹੀ ਕਰਨਾ ਮੂੰਹ, ਪੱਕੀ ਗੱਲ ਆ। ਹਾਂ ਬਾਈ, ਤੇ ਅੱਛਾ, ਤੇ ਬਾਕੀ ਪੇਮੈਂਟ ਜਿਹੜੀ ਮਾੜੀ ਮੋਟੀ ਰਹਿ ਗਈ ਆਪਾਂ ਤੁਹਾਨੂੰ ਥੋੜੇ ਟਾਈਮ ਤੱਕ ਕਰ ਦੇਣੀ ਆ ਉਹ ਕਲੀਅਰ, ਹਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਜਦ ਮਰਜ਼ੀ।
Thank you ਵੀਰੇ। ਤੇ ਸਮਾਨ ਸਾਨੂੰ ਜਿਹੜਾ ਸਾਡਾ ਹੈਗਾ ਵੀ ਜਿਵੇਂ ਪੀੜੀ ਪੂੜੀ, ਉਹ ਸਾਨੂੰ ਦੇ ਦਿਓ।
ਹਾਂਜੀ, ਉਹ ਪੂਰਾ ਸਮਾਨ ਤੁਹਾਨੂੰ ਪਹੁੰਚ ਜੂਗਾ। ਲਓ ਜੀ ਪਹੁੰਚ।
ਫਰਿੱਜ ਹੋਇਆ ਹੈ ਪੂਰਾ ਪੈਕਿੰਗ ਪਰ, ਤੇ ਹੁਣ ਬਾਈ ਵੱਲ ਹੋ ਜਾਣੀ ਆ ਪਾਰਟੀ। ਇਹ ਕਿਵੇਂ ਕਰੂਗਾ ਕਿਵੇਂ ਨਹੀਂ ਪਤਾ ਨਹੀਂ ਹੁਣ। ਤੇ ਪਰਮਾਰ ਹੈ ਕਰੂੰਗਾ।
ਬਾਈ ਕਰੂਗਾ ਕਰੂਗਾ ਕਿਵੇਂ ਜਿਵੇਂ ਕਰੀ ਦੀ ਉਵੇਂ ਕਰੀ ਦੀ ਆ। ਹਾਂ ਹਾਂ
ਚੱਲ ਲਾ ਜੀ। ਇਹ ਤਾਂ ਇਹ ਤਾਂ ਬਾਈ ਦੇਖ ਵੀ ਲੈ, ਫਰਿੱਜ ਹੈਗਾ ਵੀ ਇਹ ਵਿੱਚ, ਤੈਂ ਤਾਂ ਐ ਰੱਖਦਾ ਜਿਵੇਂ ਕੋਈ ਗੱਲਾਂ ਗੱਤਾ ਹੀ ਹੁੰਦਾ ਹੈ,
ਹਾਂ, ਇਹ ਵੀ ਗੱਲ ਠੀਕ ਆ। ਬਸ ਬਸ ਬਸ, ਇਹ ਤਾਂ ਹੁਣ ਸਰਪ੍ਰਾਈਜ਼ ਆ, ਘਰੇ ਜਾ ਕੇ ਪਤਾ ਲੱਗੂਗਾ ਤੁਹਾਨੂੰ ਵੀ ਹੈਗਾ ਵੀ ਹੈ ਕਿ ਨਹੀਂ ਹੈਗਾ।
ਵੀ ਕਿਆ ਗੱਤਾ ਹੀ ਆ ਕਿ ਫਰਿੱਜ। ਤੇ ਚਲੋ ਧੰਨਵਾਦ ਬੜੇ ਬਾਈ ਤੇਰਾ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਨਾ ਨਾ, ਓਕੇ ਜੀ, ਕਰੋ ਹੁਣ ਬਸ।
ਤੁਸੀਂ ਠੀਕ ਹੈ। ਹਾਂ ਵੀ ਚੱਲੀਏ ਹੁਣ ਹੈ ਬਾਈ,
ਮੈਨੂੰ ਯਾਦ ਬਹੁਤ ਆ ਰਹੀ ਹੈ ਫਰਿੱਜ ਦੀ।
ਚਲੋ ਹੈ ਚਲੋ ਜੀ। ਹਾਂ ਕਿਆ ਕਹਿਣਾ ਬੋਲ।
ਮੈਨੂੰ ਫਰਿੱਜ ਫਰਿੱਜ ਦੀ ਬਹੁਤ ਯਾਦ ਆ ਰਹੀ ਹੈ, ਫਰਿੱਜ ਦੀ ਯਾਦ।
ਫਰਿੱਜ ਕਿਆ ਫਰਿੱਜ ਦੀ ਯਾਦ ਆਉਂਦੀ ਆ? ਚਾਹ ਇਹਨੂੰ ਫਰਿੱਜ ਦੀ ਯਾਦ ਆਉਂਦੀ ਆ। ਕਾਹਤੇ
ਕੀ ਕੀਤਾ ਕਿਆ ਕਿਵੇਂ ਬਣਾਉਣਾ ਕਿਆ ਬਹੁਤ
ਕਾਹਤੇ
ਪਾਣੀ ਪੀਣਾ ਠੰਡਾ ਹੋਣ ਜਾ ਕੇ ਨੇ।
ਕਾਹਤੇ ਯਾਦ ਆਉਂਦੀ ਆ? ਮਿੱਠਾ ਮੂੰਹ ਵੀ ਨਾਲ ਦੀ ਨਾਲ ਹੋ ਜਵੇ।
ਹਾਂ
ਤੇ ਹੁਣ ਕਿਆ ਲੈਣ ਦੀ ਸਲਾਹ ਬਣਾ ਤੇਰੀ?
ਬਾਈ ਦੇਖ ਕਿਆ ਲੈਣਾ ਤਾਂ ਆਈਟਮ।
ਤੇਰੀ ਕਿਆ ਸਲਾਹ ਬਣਾ? ਮਨਿੰਦਰ ਤਾਂ ਕਹਿੰਦਾ ਮੈਂ ਖਾਣੇ ਆ ਲਾਲ ਲੱਡੂ। ਵੈਸੇ ਜੇ ਸ਼ਗਨਾਂ ਦੀ ਗੱਲ ਕੀਤੀ ਜਾਵੇ ਤਾਂ ਲੱਡੂ ਦੇ ਨਾਲ ਹੀ ਸ਼ਗਨ ਮਨਾਏ ਜਾਂਦੇ ਆ ਕਿ ਨਹੀਂ ਬਾਈ ਜੀ?
ਅੱਧਾ ਕਿਲੋ ਹੀ ਲੈ ਲਾ, ਅੱਧਾ ਕਿਲੋ ਕਰ ਦੇ ਲੱਡੂ।
ਸਹੀ ਗੱਲ ਹੈ ਨਹੀਂ? ਲੰਬੜਦਾਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਅੰਕਲ ਪਾਇਓ ਅੱਧਾ ਕਿਲੋ ਲੱਡੂ।
ਠੀਕ ਠਾਕ ਆ ਜੀ?
ਐਨ ਵਧੀਆ, ਤੂੰ ਸੁਣਾ?
ਮੇਰਾ ਵੀਰੇ ਤੇਰੀਆਂ ਤੇ ਨਹੀਂ, ਇਹ ਸਾਡਾ YouTube channel ਆ ਜੀ।
ਇਹ ਲਾਈਵ ਚੱਲਦਾ ਹੈ? ਆਏ ਹਾਏ,
ਤੇ ਅੱਜ ਆਪਣੇ ਵੱਲ ਹੋਈ ਹੈ ਪਾਰਟੀ, ਆਪਾਂ ਲੈ ਕੇ ਆਏ ਆ ਫਰਿੱਜ।
ਓ ਵੈਰੀ ਗੁੱਡ।
ਕਹਿੰਦਾ ਕੋਈ ਵੀ ਸ਼ਗਨ ਵਾਲਾ ਕੰਮ ਹੋਵੇ ਮਿੱਠਾ ਮੂੰਹ ਤਾਂ ਜ਼ਰੂਰੀ ਆ ਹੈ।
ਮਿੱਠਾ ਮੂੰਹ ਪਹਿਲਾਂ, ਪਹਿਲਾਂ ਰੱਬ ਦਾ ਨਾਮ ਧਿਆਈਏ ਜੀ।
ਫੇਰ ਦੂਜਾ ਨਾਮ ਦੇਖਾਂਗੇ ਜੀ।
ਹਾਂ,
ਤੇ ਨਾਲੇ ਕਹਿੰਦੇ ਵੀ ਸ਼ਗਨ ਜਿਹੜੇ ਹੁੰਦੇ ਆ ਉਹ ਹੁੰਦੇ ਲੱਡੂ ਦੇ ਨਾਲ।
ਲੱਡੂ ਲੱਡੂ ਹੁੰਦੇ ਆ ਜੀ, ਲੱਡੂ।
ਤੇ ਸਾਡੇ ਮੁੰਡੇ ਦੀ ਮਨਪਸੰਦ ਲੱਡੂ ਆ, ਕਹਿੰਦਾ ਖਾਣਾ ਵੀ ਲੱਡੂ ਆ।
ਹਾਂ, ਸਾਡੀ ਸਾਡੀ ਮਨਪਸੰਦ ਲੱਡੂ ਆ।
ਕਿਆ ਬਾਤ ਹੈ, ਤਾਂ ਹੀ ਬਾਈ ਜੀ ਲੱਡੂ ਬਣ ਕੇ ਰਹਿੰਦੇ ਆਪਾਂ ਹੈ। ਹੋਰ ਠੀਕ ਹੈ ਜੀ?
ਐਨ ਵਧੀਆ।
ਤੇ ਹੋਰ ਸਮਾਚਾਰ ਜੀ ਕੋਈ ਲੈ ਲਿਆ ਬਾਈ ਤਾਂ ਕਰਾ ਮਿੱਠਾ ਮੂੰਹ ਐ ਨਾ ਨਾ ਕਰ,
ਬਾਈ ਚੱਕ ਯਾਰ, ਕਿਆ ਗੱਲ ਕਰਤੀ ਤੇ
ਕਿਆ ਗੱਲ ਐ ਨਾ ਕਰ ਤੂੰ। ਲੰਬੜਦਾਰ ਸਾਹਿਬ ਆ ਸਾਡੇ ਮਿੱਤਰ ਵੀ ਆ, ਤੇ ਕਰ ਮਿੱਠਾ ਮੂੰਹ ਗਰੀਬਾਂ ਵੱਲ ਤੇ।
ਨਾ ਨਾ, ਹੱਦ
ਇਹ ਲੈ ਤਾਂ ਅੰਦਰੇ ਭੱਜ ਗਿਆ ਲੰਬੜਦਾਰ ਯਾਰ।
ਆਵਾ ਚੱਲੀਏ ਮਨਿੰਦਰ ਨੂੰ।
ਆਹ ਹੱਦ ਹੋ ਗਈ, ਗੱਲ ਆ ਕੋਈ ਗਰੀਬ ਕੌਣ ਆ?
ਅੱਛਾ ਅੱਛਾ, ਅੱਲਾ ਜੀ ਕਰੋ ਮਿੱਠਾ ਮੂੰਹ।
ਸਾਡਾ ਅਮੀਰ ਤਾਂ ਮਹਾਰਾਜਾ ਬਾਈ।
ਹਾਂ ਦੇਣ ਵਾਲਾ ਤਾਂ ਮਹਾਰਾਜਾ, ਅਸੀਂ ਕਾਹਦੇ ਪਾਣੀ ਹਾਰਾਂ ਕਿ ਨਹੀਂ ਜੀ?
ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਬਾਈ।
ਤੁਹਾਨੂੰ ਜੀ ਬਹੁਤੀਆਂ ਬਹੁਤੀਆਂ ਤੁਹਾਨੂੰ ਬਹੁਤੀਆਂ ਜੀ। ਹਾਂ ਬਈ ਚੱਲੀਏ ਹੁਣ।
ਚਲੋ ਜੀ ਚਲੋ।
ਮੇਰੇ ਬਾਈ ਹੁਣ ਗੱਡੀ ਲਿਆਉਣ ਨਵੀਂ।
ਆ ਕਿਆ ਬਾਤ ਆ, ਫੈਲੀ ਝਾਟੀ ਤੈਨੂੰ ਦਈਏ ਹੈ, ਤੇਰਾ ਮੂੰਹ ਵੀਰੇ ਵਕਤਾ ਹੋਵੇ। ਜਦੋਂ ਹੋਇਆ ਤੇਰੇ ਨਾਲ ਵਾਅਦਾ ਹੈ, ਜਦੋਂ ਆਊਗੀ ਗੱਡੀ ਪਹਿਲੀ ਝਾਟੀ ਤੈਨੂੰ ਉਦੋਂ ਆਉਣੀ ਆ, ਜੇ ਤੈਨੂੰ ਪਿੰਡ ਤੇ ਨਾ ਚੱਕਣਾ ਪੈ ਜਾਵੇ ਰੈਫਰ ਤੇ।
ਠੀਕ ਆ, ਮਾਰਾਂਗੇ। ਠੀਕ ਆ, ਠੀਕ ਆ, ਧੰਨਵਾਦ, ਧੰਨਵਾਦ।
ਹੋਰ ਠੀਕ ਠਾਕ ਆ ਜੀ?
ਠੀਕ, ਓਕੇ ਓਕੇ,
ਹਾਂ ਬਈ ਚੱਲੀਏ, ਚਲੋ ਜੀ ਚੱਲੀਏ ਬਈ ਆ, ਚੱਲ ਓਕੇ ਜੀ ਓਕੇ।
ਠੀਕ ਆ ਬਾਈ, Okay okay.
ਲਾ ਜੀ ਸ਼ਰਨਜੀਤ ਕੌਰ ਨੂੰ ਵੀ ਬੜੀ ਖੁਸ਼ੀ ਅੱਜ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਤੁਸੀਂ ਕਹੋਗੇ ਤੇਲ ਲਈ ਖੜੀ ਹੈ ਚਰਨਜੀਤ। ਕਹਿੰਦੇ ਕਹਿੰਦੇ ਛੋਟੀ ਛੋਟੀ ਖੁਸ਼ੀਆਂ ਵੀ ਬਹੁਤ ਔਖੀਆਂ ਮਿਲਦੀਆਂ ਨੇ, ਹਨਾ?
ਹਾਂ,
ਤੇ ਜਦ ਭਾਵੇਂ ਚਾਹੇ ਛੋਟੀ ਹੋਵੇ ਚੀਜ਼ ਚਾਹੇ ਬੜੀ, ਗਰੀਬ ਨੂੰ ਤਾਂ ਖੁਸ਼ੀ ਹੁੰਦੀ ਆ ਬਹੁਤ। ਹਾਂ, ਬੜੀ ਚੀਜ਼ ਹੈ ਸਾਡੇ ਲਈ।
ਗਰੀਬ ਵਾਸਤੇ ਇਹੀ ਬਹੁਤ ਬੜੀ ਚੀਜ਼ ਹੋ ਜਾਂਦੀ। ਹਾਂ,
ਤੇ ਅਸੀਂ ਲਿਆਂਦਾ ਨਿਊ ਫਰਿੱਜ, ਸਾਡਾ ਫਰਿੱਜ ਖਰਾਬ ਹੋ ਗਿਆ ਸੀ। ਸਭ ਦੇ ਸਹਿਯੋਗ ਸਭ ਦੇ ਸਹਿਯੋਗ ਨਾਲ।
ਉੱਚੀ ਬੋਲ ਲਾ। ਸਭ ਦੇ ਸਹਿਯੋਗ ਦੇ ਨਾਲ। ਤੇ ਇੱਧਰ ਵੱਡੇ ਵੱਡੇ ਭੱਜੇ ਭੱਜੇ ਫਿਰ ਇਹ ਭੱਜ ਗਿਆ ਜੀ ਅੰਦਰ ਨੂੰ।
ਤੇਲ ਥੋੜਾ ਫਿਰ ਫਰਿੱਜ ਉਤਾਰ ਦਿਓ।
ਲਾ ਜੀ, ਸ਼ਗਨਾਂ ਦਾ ਕੰਮ ਕਹਿੰਦੇ ਜ਼ਰੂਰੀ ਆ, ਹਨਾ?
ਹਾਏ, ਸ਼ਗਨ ਕਿ ਸਾਡੇ ਵਾਸਤੇ ਤਾਂ ਛੋਟੀ ਛੋਟੀ ਚੀਜ਼ਾਂ ਵੀ ਬਹੁਤ ਖਾਸ ਹੁੰਦੀਆਂ ਨੇ।
ਹਾਂ, ਸਾਡੇ ਵਾਸਤੇ ਤਾਂ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਸਾਡੇ,
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਜਾਂਦਾ ਜੀ। ਹਾਂ, ਪਹੁੰਚਣ ਵਾਲਾ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਇਹ ਹੈ ਜੀ ਮੇਰਾ ਵੱਡਾ ਵੀਰ, ਇਹਨੂੰ ਇੱਕ ਫੋਨ ਕਰਨ ਦੀ ਲੋੜ ਹੈ, ਸਾਡੇ ਪਾਸ ਹਾਜ਼ਰ।
ਯਾਰ
ਤੇ ਅੱਜ ਸ਼ਗਨਾਂ ਦਾ ਦਿਨ ਆ ਜੀ, ਸ਼ਗਨੇ ਆਈ ਬਾਈ ਸਾਡੇ ਵਾਸਤੇ ਬਹੁਤ ਖੁਸ਼ੀ ਆ।
ਹਾਂਜੀ ਹਾਂਜੀ ਹਾਂਜੀ।
ਛੋਟੀਆਂ ਮੋਟੀਆਂ ਖੁਸ਼ੀਆਂ ਸਾਨੂੰ ਇੰਜੋਏ ਵੀ ਕਰਨੇ ਚਾਹੀਦੀਆਂ, ਮਨਾਉਣੀਆਂ ਵੀ ਚਾਹੀਦੀਆਂ।
ਸਹੀ ਗੱਲ ਹੈ।
ਪਰਮਾਤਮਾ ਹਰੇਕ ਦੀਆਂ ਬਰਕਤਾਂ ਲਿਆਵੇ ਕਮਾਈ ਦੇ ਵਿੱਚ, ਕਿ ਨਹੀਂ?
ਹਾਂਜੀ ਹਾਂ,
ਕਿਉਂਕਿ ਛੋਟੀ ਛੋਟੀ ਚੀਜ਼ਾਂ ਹੀ ਬਣਦੀਆਂ ਮਿੱਦੇ, ਕਿ ਨਹੀਂ ਵੀਰ?
ਇਹ ਤਾਂ ਗੱਲ ਹੈ।
ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਬਹੁਤ ਆ, ਗਰੀਬ ਬੰਦੇ ਨੂੰ ਬਹੁਤ।
ਗਰੀਬ ਬੰਦੇ ਨੂੰ ਤਾਂ ਬਾਈ ਔਖਾ ਬਹੁਤ ਆ, ਮਾੜੀ ਮਾੜੀ ਚੀਜ਼ ਲੈਣ ਨੂੰ ਤੈਨੂੰ ਪਤਾ ਹੀ ਆ।
ਚੱਲ ਟੱਕ ਇੱਧਰ
ਸਹੀ ਗੱਲ ਆ। ਤੇ ਚੱਲ ਬਈ, ਚੱਲ ਤੂੰ ਉੱਪਰ ਨੂੰ ਹੋ ਯਾਰ, ਐ ਨਾ ਨਾ ਕਰ।
ਲੈ ਔਰ ਇਹਨੂੰ।
ਦਾ
ਲੈ ਕੇ ਆ, ਲੈ ਜੀ।
ਤੈਂ ਚੱਕਣਾ ਇਹ।
ਮੈਨੂੰ
ਹਾਂ, ਇਹ ਤਾਂ ਮੋਢਾ ਲਾ ਲੈਣਾ, ਇਹ ਤਾਂ ਗੱਲੇ ਕੁਛ ਨਹੀਂ।
ਲੈ।
ਲੈ, ਕਿਆ ਗੱਲਾਂ ਕਰਦਾ ਜਾਨੀ, ਐਂ ਫੋਟੋ ਖਿੱਚਣੀ ਉੱਥੇ।
ਮੈਨੂੰ ਤਾਂ ਆਪ ਨਹੀਂ ਦਿਖਦਾ।
ਥੱਲੇ ਹੱਥ ਪਾ ਲਿਆ। ਦੇਖੀ ਵੀਡੀਓ। ਚਲੋ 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 ਚਲੋ।
ਵੀਰ ਜੀ ਨੂੰ ਬੁਲਾ ਲਓ, ਚਾਹ ਪੀ ਕੇ ਚਲੇ ਜਾਣਗੇ।
ਆ ਗਿਆ ਤੋੜਿਆ।
ਗੱਤਾ ਲੱਗਿਆ ਵਾ, ਆਰਾਮ ਨਾਲ ਲੈ ਕੇ ਜਾਓ, ਕਾਹਲੀ ਨਾ ਕਰੋ। ਇੱਥੇ ਹੀ ਰੱਖ ਦੋ, ਹੁਣ ਟਿਕਾਉਂਗੇ ਟਕੂੰਗੇ ਤਾਂ ਬਾਅਦ ਵਿੱਚ।
ਕਿਆ ਪਤਾ ਅਸੀਂ ਦੇਖਣਾ ਨਹੀਂ ਆ ਫ੍ਰਿਜ।
ਪਹਿਲਾਂ ਵੀਰ ਜੀ ਨੂੰ ਬੁਲਾਓ ਅੰਦਰ, ਤੁਸੀਂ ਜਾਓ।
ਬੁਲਾ ਲੂਗੀ ਬਾਈ, ਬੁਲਾਈ ਬੁਲਾਈ ਕਾ ਨੂੰ ਮੈਂ ਤਾਂ ਬੁਲਾ ਕੇ ਲੈ ਕੇ ਆਈ।
ਮੈਂ ਬੜਾ ਹੀ ਹਥਿਆਰ ਭਾਜੀ ਨੇ, ਬੜਾ ਹੀ ਹਥਿਆਰ। ਐ ਦੇਖ ਲੈ ਬਰਿਲ ਉਹ, ਦੇਖਿਓ ਦੇਖਿਓ ਦੇਖਿਓ।
ਵੀਡੀਓ ਐਂ ਦੇਖਣਾ, ਕਾਲੀ ਆ, ਲਾਈਟ ਬਾਲਣੀ ਆ ਨਾ।
ਮੈਨੂੰ ਨਹੀਂ ਪਤਾ।
ਮਿੱਤੇ ਤੂੰ ਜੀ ਓ ਫਰਿੱਜ ਆ ਗਿਆ।
ਪਸੰਦ ਕਿਹਨੇ ਕਰਿਆ ਜੀ?
ਮਨਿੰਦਰ ਸਿੰਘ ਨੇ,
ਮੈਂ।
ਮਨਿੰਦਰ ਦੀ ਚੁਆਇਸ ਸੀ ਤੇ ਜਿਹੜੀ ਮੇਰੀ ਚੁਆਇਸ ਸੀ ਉਹ ਹੋਈ ਹੈ ਜੀ ਪੂਰੀ।
ਸੇਮ ਭੈਣ ਉਹਨਾਂ ਦਾ ਏਦਾਂ ਦਾ ਸੀ ਪੁਰਾਣਾ ਫਰਿੱਜ।
ਅਹ ਕਿਹੜੀ ਭੈਣ ਦਾ?
ਸੁੱਖ ਭੈਣ ਉਹਨਾਂ ਦਾ।
ਅੱਛਾ, ਦਾ ਫਿਰ ਤਾਂ ਬਈ ਬੰਦੇ ਫਰਿੱਜ ਬਾਈ ਵਰਤੂਰ ਦੀ ਕੰਪਨੀ ਆ।
ਵਧੀਆ, ਬਹੁਤ ਵਧੀਆ। ਹਾਂ ਹਾਂ।
ਟਾਈਮ ਨਹੀਂ ਲੱਗਦਾ ਉਹਨਾਂ ਨੇ ਕਸੇ ਹੋਏ ਕਸੇ ਹੋਏ ਯਾਰ ਕਿਸੇ ਕੋਲ
ਹੂੰ, ਕਿਵੇਂ
ਮੈਂ ਕਿਹਾ ਮਾਰਾਂ ਦੇ ਰੰਗ ਹਨ, ਕਦੇ ਬੰਦਾ ਪੁਰਾਣੀਆਂ ਚੀਜ਼ਾਂ 'ਚ ਵੀ ਖੁਸ਼ ਹੋ ਜਾਂਦਾ ਵੀ ਜਦ
ਆਉਂਦੀ ਕਰਨਾ ਕੀ ਜੋ।
ਮਾਰ ਦਿਨ ਫੇਰਦਾ ਹਨਾ।
ਦੇਖ ਕੇ ਚੱਕ।
ਪਰਮਾਤਮਾ ਹੌਲੀ ਹੌਲੀ ਬਾਂਹ ਫੜਦਾ
ਹਾਂ,
ਹੂੰ,
ਕਿ ਨਹੀਂ ਮੰਨਦੇ ਬਾਈ?
ਸਹੀ ਗੱਲ ਹੈ।
ਸਹੀ ਆ।
ਤੇ ਅੱਜ ਕੁਛ, ਕੱਲ ਕੁਛ, ਥੋੜ੍ਹੀਆਂ ਚਾਬੀਆਂ ਚੂਬੀਆਂ ਕਿੱਥੇ ਹੋਣਗੀਆਂ?
ਉਹ ਉਹਦੇ ਨਹੀਂ ਹੈ, ਥੱਲੇ ਦੇਖ ਕੇ ਆਪ ਸਮਾਨ ਆਹ ਉਹਦੇ ਕਾਗਜ਼ ਕਾਗਜ਼ ਪਿਆ ਥੱਲੇ ਆ ਰਹੇ।
ਕਿੱਥੇ? ਹਾਂ, ਆ ਰੇ
ਲਓ, ਮੈਂ ਚਾਹ ਬਣਾ ਲਵਾਂ, ਤੁਸੀਂ ਆ ਫੜੋ ਫੋਨ, ਮੈਂ ਚਾਹ ਬਣਾ ਮੈਨੂੰ ਫੜ ਲਓ, ਹੱਥ ਪਰ ਕਰ।
ਲੈ ਬਈ, ਮੈਂ ਚੱਲਿਆ, ਮੈਂ ਲਾਉਣਾ ਮੈਂ ਗੇੜਾ।
ਆ ਕੇ ਚੀਜ਼ਾਂ।
ਕਿਹੜਾ?
ਉੱਥੇ ਤਾਂ ਨਹੀਂ ਲੱਗੂ, ਆ ਸਾਹਮਣੇ, ਆ ਸਾਹਮਣੇ।
ਚਾਹ ਬਣਾ ਲੈਣੀ ਵੀ।
ਨਹੀਂ, ਇਹ ਕੋਈ ਸਿਸਟਮ ਕੁਛ, ਇਹ ਸਿਸਟਮ ਕਿਆ ਹੈ ਇਹ?
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਜਾਣਾ ਹੀ, ਮੈਂ ਗੇੜਾ ਲਾਉਣਾ।
ਆ ਚਾਹ ਪੀ ਲਓ, ਆਹ ਨਹੀਂ ਪਤਾ ਤੁਸੀਂ ਮੈਨੂੰ ਪਤਾ।
ਕਿਆ ਦੱਸਾਂ?
ਚਾਰ ਬਹੁਤ ਛੋਟੀ। ਠੀਕ ਹੈ ਜੀ, ਫਰਿੱਜ ਲਿਆਂਦਾ, ਮੂੰਹ
ਹਾਂ,
ਆ ਚੱਕ ਮਮਾ, ਚੱਕ ਮਮਾ।
ਮਿੱਠਾ ਕਰ ਲਓ ਸਾਰੇ।
ਲਾ ਜੀ,
Thank you.
Welcome.
ਤਾਏ ਦਾ ਕਰ welcome ਜ਼ਿਆਦਾ ਮਨਿੰਦਰ, ਤਾਏ ਨੇ ਦਵਾਇਆ ਪੁੱਤ, ਤਾਏ ਦਾ ਜ਼ਿਆਦਾ ਕਰ।
ਹੂੰ
ਧੰਨਵਾਦ ਭਾਜੀ।
ਆ ਚੱਕ ਲੈ।
ਮੈਂ ਕਿਤੇ ਕਾਗਜ਼ ਵੀ ਨਾ ਖਾ ਲੈਣਾ ਤਾਂ ਆਤਾ।
ਹਾਂ, ਮੈਨੂੰ ਕਿਹੜਾ ਅਕਲ ਆ।
ਨਹੀਂ ਨਹੀਂ, ਅਕਲ ਮੈਂ ਥੋੜੀ ਜਿਹੀ, ਮੈਂ ਕਿਹਾ ਹੁਣ ਤੁਹਾਨੂੰ ਪਤਾ ਹੈ।
ਹਾਂ, ਲਓ ਜੀ, ਤੁਸੀਂ ਵੀ ਜ਼ਰੂਰ ਮਿੱਠਾ ਮੂੰਹ ਕਰੋ ਜੀ। ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਆ, ਕਿਉਂਕਿ ਜੋ ਅੱਜ ਹੈ ਤੁਹਾਡੇ ਸਹਿਯੋਗ ਦੇ ਨਾਲ ਆ, ਕਿ ਨਹੀਂ?
ਹੂੰ, ਭੈਣ ਭਾਈਆਂ ਦੇ ਸਹਿਯੋਗ ਨਾਲੇ ਬੰਦਾ ਬਣਦਾ।
ਬਿਲਕੁਲ, ਭੈਣ ਭਾਈਆਂ ਦੇ ਨਾਲ, ਕਿ ਨਹੀਂ ਬਾਈ?
ਹੂੰ।
ਲਓ ਜੀ, ਚੱਲ ਜੀ, ਇੱਕ ਅੱਧਾ ਫਰਿੱਜ ਨਹੀਂ ਆਉਂਦਾ, ਫਰਿੱਜ ਲੈਣਾ, ਫਰਿੱਜ ਨਹੀਂ ਆਉਂਦਾ। ਲਓ ਜੀ, ਫਰਿੱਜ ਵੀ ਆ ਗਿਆ।
ਤੁਹਾਨੂੰ ਵੀ ਪਤਾ ਨਾ ਵੀ ਕਿੰਨਾ ਜ਼ਰੂਰੀ ਹੈ ਉਰੇ ਵਾਸਤੇ ਖਾਸ ਕਰ। ਜੇ ਆਪਾਂ ਘਰ ਹੁੰਦੇ ਤਾਂ ਸਰ ਵੀ ਜਾਂਦਾ, ਉਰੇ ਕਰਕੇ ਖਾਸ ਕਰ ਜ਼ਿਆਦਾ ਜ਼ਰੂਰੀ ਹੈ। ਉਰੇ ਗਰਮੈਸ਼ ਬਹੁਤ ਹੈ ਸ਼ੀਸ਼ਿਆਂ ਕਰਕੇ।
ਠੀਕ ਆ ਹੁਣ, ਵਧੀਆ ਫਰਿੱਜ।
ਕਿੰਨਾ ਦਿੱਤਾ?
ਇਹ ਚੌਦਾਂ ਹਜ਼ਾਰ ਨੂੰ ਪੈ ਗਿਆ, ਕਿ ਨਹੀਂ ਬਾਈ?
ਕੱਟ ਮੈਂ ਕੱਟ।
ਛੇ ਹਜ਼ਾਰ ਨਾਲ ਚੱਲ ਗਿਆ, ਸਾਢੇ ਛੇ ਹਜ਼ਾਰ।
ਅੱਠ ਅੱਠ ਕਿਸਤਾ ਅੱਠ ਕਿਸਤਾ।
ਕਿੰਨਾ ਰਹਿ ਗਿਆ?
ਅੱਠ ਅੱਠ ਹਜ਼ਾਰ ਰੁਪਏ ਰਹਿ ਗਿਆ। ਤੇ ਬਾਕੀ ਚਲੋ ਜੀ, ਹੁਣ ਮਾਤਾ ਨੂੰ ਵੀ ਖੁਸ਼ਖਬਰੀ ਦੇਣੀ। ਮਾਤਾ ਤਾਂ ਹੁਣ ਆ ਨਹੀਂ ਸਕਦੀ, ਮਾਤਾ ਨੂੰ ਤਾਂ ਹੁਣ ਆਪਾਂ ਕੱਲ੍ਹ ਨੂੰ ਵੀ ਬੁਲਾ ਕੇ ਦਿਖਾਵਾਂਗੇ, ਹਨਾ, ਕਿਉਂਕਿ ਹੁਣ ਹਨੇਰਾ ਵੀ ਹੋ ਜਾਣਾ, ਹਨਾ। ਤੇ ਬਾਕੀ ਹੁਣ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੀ। ਦਿਓ ਜੀ ਮੁਬਾਰਕਾਂ ਤੁਹਾਨੂੰ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਭਾਈ ਪੁੱਤ ਸਾਰਿਆਂ ਨੂੰ ਤੰਦਰੁਸਤੀ ਰੱਖੇ ਤੁਹਾਨੂੰ ਮਹਾਰਾਜ, ਚੜ੍ਹਦੀ ਕਲਾ ਨਾਲ ਰੱਖੇ ਮੇਰੇ ਬੱਚਿਆਂ ਨੂੰ, ਧੀਆਂ ਨੂੰ, ਛੋਟੇ ਬੱਚਿਆਂ ਨੂੰ, ਸਭ ਰਾਜੀ ਰਹਿਣ,
ਸਭ ਰਾਜੀ ਰਹਿਣ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਦਾ ਭਲਾ ਕਰੇ।
ਸਭ ਦਾ ਭਲਾ।
ਹਾਂ ਵੀ ਤੂੰ ਕਿਆ ਕਹਿਣਾ ਹੁਣ ਦੱਸ।
ਬੀਬੀ, ਤੈਨੂੰ ਤਾਂ ਪਹਿਲਾਂ ਬਹੁਤ ਬਹੁਤ ਵਧਾਈਆਂ।
ਕਾਹਦੀਆਂ?
ਫਰਿੱਜ ਲਿਆਤਾ ਸੀ।
ਇਹ ਤੇਰੇ ਸਦਕੇ।
ਫਰਿੱਜ ਆਇਆ ਹੈ ਪਰ ਕਿੰਨੇ ਕਿੰਨੇ ਦਾ ਹੈ?
ਹਜ਼ਾਰ ਦਾ।
ਚੌਦਾਂ ਹਜ਼ਾਰ ਅੱਠ ਕਿਸ਼ਤਾਂ।
ਤੇ
ਇਹਦੇ ਚ
ਲਓ ਜੀ ਮਨਿੰਦਰ।
ਪੁੱਤ ਜਿਉਂਦਾ ਰਹੋ, ਮਹਾਰਾਜ ਤੈਨੂੰ ਤੰਦਰੁਸਤੀ ਰੱਖੇ, ਐਡੀ ਉਮਰ ਵਾਲਾ ਹੋ ਜਵੇਂ, ਤੁਹਾਨੂੰ ਫਰਿੱਜ ਵਧੀਆ ਤੁਹਾਡਾ ਨਿਕਲਿਆ ਵੇ ਪੁੱਤ।
ਇੱਕ ਆ ਚੱਕ।
ਮਹਾਰਾਜ ਮੇਰੇ ਪੁੱਤਾਂ ਨੂੰ ਸੋਹਣਾ ਹੋਵੇ ਫਰਿੱਜ, ਮਹਾਰਾਜ ਤੰਦਰੁਸਤੀ ਰੱਖੇ।
ਤਾਂ ਹੁਣ ਲੇਟ ਹੋ ਜਾਣਾ ਤਾਂ ਅਸੀਂ ਤਾਂ ਨਹੀਂ ਤੇ ਲੈ ਕੇ ਗਏ, ਕਿਉਂਕਿ ਹੁਣੇ ਅਸੀਂ ਆਏ ਆ ਲੈ ਕੇ।
ਚੱਲ ਕੋਈ ਨਾ ਪੁੱਤ, ਵਧੀਆ ਹੋ ਗਿਆ, ਆ ਗਿਆ।
ਕੱਲ੍ਹ ਨੂੰ ਲੈ ਕੇ ਜਾਉਂਗੇ ਅਸੀਂ ਤੈਨੂੰ।
ਮੈਂ ਕੱਲ੍ਹ ਕੁ ਨੂੰ ਦੇ ਕੇ ਆਉਂਗੀ।
ਕੱਲ੍ਹ ਨੂੰ ਚੱਲੀ।
ਹਾਂ, ਰਾਜੀ ਰਹੋ ਭਾਈ, ਵਧੀਆ ਨਿਕਲਿਆ ਵਾ ਥੋੜੀ ਮਸ਼ੀਨਰੀ, ਬਹੁਤ ਚੰਗੀ ਗੱਲ ਹੈ। ਔਖਾ ਬਹੁਤ ਆ, ਹਰੇਕ ਚੀਜ਼ ਖਰਾਬ ਹੁੰਦੀ ਸੀ।
ਗਰਮੀ ਵੀ ਬਹੁਤ ਆ, ਹਰੇਕ ਚੀਜ਼ ਖਰਾਬ ਹੁੰਦੀ ਸੀ ਕਿਉਂਕਿ ਗਰਮੀਆਂ ਆ ਗਈਆਂ ਮੂਹਰੇ ਗਾਹਾਂ।
ਹਾਂ, ਔਖਾ ਤਾਂ ਬਹੁਤ ਚੰਗੀ ਗੱਲ ਹੋ ਗਈ, ਬਹੁਤ ਵਧੀਆ ਹੋ ਗਿਆ ਭਾਈ।
ਹਾਂ ਚੱਲ ਬੀਬੀ, ਤੇਰੇ ਸਹਾਰੇ ਹੀ ਹੋ ਗਿਆ।
ਚੱਲ ਕੋਈ ਨਾ,
ਤੇ ਆ ਬਾਕੀ ਬੜੇ ਬਾਈ ਦਾ ਵੀ ਧੰਨਵਾਦ, ਇਹਨੇ ਥੋੜੇ ਪੈਸੇ ਪਾਏ ਤਾਂ ਸਾਡਾ ਫਰਿੱਜ ਆਇਆ ਹੈਂ।
ਕੋਈ ਨਾ,
ਬਾਈ ਤੇਰਾ ਧੰਨਵਾਦ ਬਹੁਤ ਬਹੁਤ।
ਚੱਲ ਕੋਈ ਨਾ, ਧੰਨਵਾਦ ਨੂੰ ਹੈ।
ਨਹੀਂ ਯਾਰ, ਐ ਤਾਂ ਨਹੀਂ।
ਘਰ ਦੇ ਬੰਦੇ ਆ ਅਸੀਂ, ਕਿਤੇ ਉੱਪਰੇ ਪੁੱਤ ਲੈ,
ਵਾਹ,
ਨਹੀਂ ਚਲੋ ਤੇਰੀ ਗੱਲ
ਸਾਡੇ ਦਿਲ ਵਿੱਚ ਨਹੀਂ ਹੈਗਾ ਏਦਾਂ।
ਕਮਾਉਂਦੇ ਆ ਆਪਣਾ ਸਾਰਾ ਕੁਝ ਕਰਦੇ ਆ।
ਜਿਹਾ ਪੁੱਤ ਇਹ, ਜਿਹਾ ਤੂੰ।
ਵਾਹ, ਪੈਸੇ ਪੂਸੇ ਦਾ ਕਿਆ ਜ਼ਬਾਨ ਚਾਹੀਦੀ ਬੰਦੇ ਦੀ।
ਕਿਆ ਬਾਤ ਹੈ।
ਹਾਂ,
ਤੇ ਫਿਰ ਹੁਣ ਮੈਂ ਤੈਨੂੰ ਕੱਲ੍ਹ ਨੂੰ ਲੈ ਕੇ ਜਾਊਂਗਾ ਹਨਾ।
ਬੀਬੀ, ਇਹਦੇ ਚ ਪਾਇਆ ਲੈ,
ਕੋਈ ਨਾ, ਮੈਂ ਕੱਲ੍ਹ ਦੇਖ ਆਉਂਗੀ। ਹਾਂ, ਆਹੀ ਲੈ ਜਾ ਪੁੱਤ।
ਕਿਆ ਆਇਓ ਲੈ ਜਾ ਫਿਰ, ਕੋਈ ਗੱਲ ਨਹੀਂ, ਫਿਰ ਕਿਆ ਹੋ ਗਿਆ।
ਪਰ ਇਹਦੇ ਚ ਪਾ ਲੈਂਦੇ ਆ।
ਨਹੀਂ ਪੁੱਤ, ਮੈਨੂੰ ਚੋਣੇ ਦੀ ਔਖੀ ਰਹਿੰਦੀ ਹੈ, ਇਹ ਚ ਪਾਤਾ ਮੈਂ।
ਨਹੀਂ ਇਹ ਚ ਲੈ ਜਾ, ਡੋਲੀ ਚ ਕਿਹਨੂੰ ਇਹਦੇ ਵਿੱਚ ਪਾਤਾ
ਐ ਕੋਈ ਨਹੀਂ, ਕੁਝ
ਹੁਣ
ਬੀਬੀ ਨੇ ਦੁੱਧ।
ਖਾਣਾ ਹੈ?
ਫਰਿੱਜ ਮਾ ਰੱਖ ਲਿਓ।
ਜੇ ਸ਼ੰਮਾ ਕੋ ਖਾਣਾ ਹੈ ਤਾਂ ਦੱਸ।
ਚੱਲ ਹਾਂ,
ਓਏ ਬਾਈ ਹੁਣ ਰਹਿਣ ਦੇ, ਕੱਲ੍ਹ ਨੂੰ ਖਿਲਾਉਂਗੇ ਬੀਬੀ, ਪਤਾ ਹਨੇਰਾ ਹੋ ਜਾਣਾ।
ਬਸ ਕਰ ਇੱਥੇ, ਬਸ ਕਰ, ਬਿਮਾਰ ਹੋ ਜੂਗਾ।
ਚੱਲ
ਨਾ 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 ਨਾ,
ਕੱਲ੍ਹ ਨੂੰ ਪੱਕਾ, ਕੱਲ੍ਹ ਨੂੰ ਪਾਰਟੀ ਕਰੂੰਗੇ, ਠੀਕ ਆ ਮਨਿੰਦਰ? ਕੱਲ੍ਹ ਨੂੰ ਕੱਲ੍ਹ ਖਾ ਲੂੰਗੇ, ਠੀਕ ਆ। ਤੇ ਚੱਲੀਏ ਹੁਣ ਆਪਾਂ, ਚੱਲ ਫਿਰ ਬੀਬੀ ਇੰਜੋਏ ਕਰ ਚੱਲੀਏ।
ਕੋਈ ਨਾ, ਪਾਰਟੀ ਤਾਂ ਪਾਰਟੀ ਹੋਵੇ, ਤੇਰੇ ਜਨਮ ਦਿਨ ਪਰ ਕਰ ਲੂੰਗੇ ਕੰਮ। ਚੰਗਾ ਪੁੱਤ,
ਚਲੋ ਬਾਏ। ਠੀਕ ਆ।
ਠੀਕ ਆ, ਨਵਾਂ ਫਰਿੱਜ ਤੇਰਾ ਦੇਖ ਜਾ ਕੇ।
ਲੈ ਲੈ ਮੇਰੀ ਅੰਮਾ ਜ਼ਿਆਦਾ ਉਹ ਅੱਜ ਰਹਿ ਜਾ,
ਬੀਬੀ ਨਹੀਂ, ਸਕੂਲ ਜਾਣਾ ਕੱਲ ਨੂੰ।
ਸਕੂਲ ਨੂੰ ਚਲੇ ਨਹੀਂ ਚਲਾ,
ਸਾਜਰੇ ਨਹੀਂ ਜਾਣਾ, ਅੱਠ ਵਜੇ ਜਾਣਾ। ਤਿੰਨ ਅੱਠ
ਫਿਰ ਉਹਦੇ ਕਦ ਜਾਊਂਗਾ?
ਤਿੰਨ ਅੱਠ ਵਜੇ ਜਾਣਾ।
ਐਤਵਾਰ ਨੂੰ ਅੱਜ ਕਰ।
ਐਦਾ।
ਸ਼ਨੀਵਾਰ ਨੂੰ ਆਊਗਾ ਇਹ, ਐਤਵਾਰ ਦੀ ਇਹ ਸ਼ਨੀਵਾਰ ਦੀ ਛੁੱਟੀ ਹੈ, ਨਾਲੇ ਐਤਵਾਰ ਦੀ ਆ, ਸ਼ਨੀਵਾਰ ਨੂੰ ਆ ਜਾਊਗਾ, ਠੀਕ ਆ।
ਹਾਂ, ਦੇਖੀ ਦੁੱਧ ਨਾ ਡੋਲ ਅੱਗੇ ਪੁੱਤ ਪੀਆ ਦੁੱਧ।
ਦੁੱਧ ਨਾ ਡੋਲਦੀ ਹੁਣ, ਚੱਲੀਏ ਆਪਾਂ। ਤੇ ਚੱਲ ਠੀਕ ਆ ਬੀਬੀ, ਅਸੀਂ ਚੱਲਦੇ ਆਂ।
ਮੈਂ ਪੁੱਤ ਰੱਖ ਲਿਆ ਜਿੰਨੇ ਕੁ ਥੋੜਾ ਜਿਹਾ ਰੱਖ ਲਿਆ, ਮੈਂ ਕੋ ਦੇਤਾ, ਗਾਂ ਦੀ ਸੇਵਾ ਕਰਦੇ ਤਾਂ ਹੋਊਗਾ ਦੁੱਧ।
ਚੱਲ ਹੁਣ ਅਸੀਂ ਚੱਲੀਏ ਹਨਾ, ਧਿਆਨ ਰੱਖਿਓ ਆਪਣਾ।
ਹਾਂ
ਤੇ ਕੱਲ੍ਹ ਨੂੰ ਲੈ ਕੇ ਜਾਊਂਗਾ ਤੈਨੂੰ, ਕੱਲ੍ਹ ਦਿਖਾਊਂਗਾ ਫਰਿੱਜ ਲਿਆ ਕੇ, ਹੁਣ ਤਾਂ ਲੇਟ ਹੋ ਜਾਣਾ।
ਹਾਂ, ਕੱਲ ਨੂੰ ਜਾਊਂ, ਕੱਲ ਨੂੰ ਜਾਊਂਗੀ ਦੇਖਣ।
ਚਲੋ ਠੀਕ ਹੈ।
ਨਾਲੇ ਮੈਂ ਆਪਣੇ ਪੁੱਤਾਂ ਨੂੰ ਦਊਂਗੀ ਪਾਲ ਕੇ, ਜਿਹੜੇ ਵੀਡੀਓ ਦੇਖਦੇ ਆ। ਹਾਂ, ਜਿਹੜੀਆਂ ਧੀਆਂ ਦਿੰਦੀਆਂ ਸਾਰਿਆਂ ਨੂੰ।
ਚੱਲ ਠੀਕ ਹੈ ਬੀਬੀ,
ਪੁੱਤ, ਤੁਸੀਂ ਵੀ ਆਪਣੀ ਪਾਰਟੀ ਕਰ ਲਓ।
ਠੀਕ ਹੈ ਠੀਕ ਹੈ,
ਮਹਾਰਾਜ ਤੁਹਾਨੂੰ ਵੀ ਬਹੁਤ ਕੁਛ ਦੇਵੇ।
ਚੱਲ ਠੀਕ ਆ।
ਚੰਗਾ ਭਾਈ।